ਪਿਆਰੇ ਦਰਸ਼ਕੋ, ਤੁਸੀਂ ਦੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਅ, ਹਲਕਾ ਖੇਮਕਰਨ ਦੇ ਪਿੰਡ ਅ, ਮਨਾਵਾਂ, ਜ਼ਿਲ੍ਹਾ ਤਰਨਤਾਰਨ, ਜਿੱਥੋਂ ਦੀ ਪੰਚਾਇਤ ਨੇ ਇਹ ਮਤਾ ਪਾਸ ਕੀਤਾ ਹੈ ਕਿ ਉਹ ਨਸ਼ੇ ਨੂੰ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਨੇ ਨਸ਼ਿਆਂ ਦੇ ਖਿਲਾਫ ਮਤਾ ਪਾਸ ਕਰਕੇ ਇੱਕ ਅ, ਲੋਕਾਂ ਨੂੰ ਪ੍ਰੇਰਨਾ ਦੇਣ ਦਾ ਕੰਮ ਕੀਤਾ ਹੈ। ਅੱਜ ਅਸੀਂ ਗੱਲ ਕਰਾਂਗੇ, ਉਹਨਾਂ ਦੇ ਕੋਲ ਪਹੁੰਚੇ ਹਾਂ, ਸਰਪੰਚ ਹੁਣਾਂ ਕੋਲ, ਸਮੁੱਚੀ ਪੰਚਾਇਤ ਕੋਲ। ਸਾਡੇ ਨਾਲ ਨੇ ਸਰਪੰਚ ਐਡਵੋਕੇਟ ਸ- ਸੁਰਿੰਦਰਪਾਲ ਸਿੰਘ ਜੀ ਮਨਾਵਾ, ਜਿਹੜੇ ਕਿ ਇਸ ਬਾਰੇ ਆਪਣੇ ਵਿਚਾਰ ਪੇਸ਼ ਕਰਨਗੇ। ਹਾਂਜੀ ਸਰਪੰਚ ਸਾਹਿਬ, ਜਿਹੜਾ ਤੁਸੀਂ ਮਤਾ ਪਾਸ ਕੀਤਾ ਆ, ਇਹ ਤੁਹਾਨੂੰ ਕਿਸ ਤਰ੍ਹਾਂ ਪ੍ਰੇਰਨਾ ਮਿਲੀ ਕਿ ਇਹ ਇਹ ਕੰਮ ਕਰਨਾ ਚਾਹੀਦਾ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਪ੍ਰੇਰਨਾ ਹੈ ਮੈਨੂੰ ਮੇਰੇ ਪਰਿਵਾਰ ਤੋਂ ਹੀ ਮਿਲੀ, ਠੀਕ ਹੈ, ਕਿਉਂਕਿ ਜਿਹੜਾ ਸਾਡਾ ਪਰਿਵਾਰ ਆ, ਮੇਰੇ ਦਾਦਾ ਜੀ ਉੱਨੀ ਸੌ ਉਨਾਸੀ ਦੇ ਵਿੱਚ ਐਸਜੀਪੀਸੀ ਮੈਂਬਰ ਰਹੇ ਨੇ, ਜਥੇਦਾਰ ਸੁਜਾਨ ਸਿੰਘ ਜੀ ਮਨਾਵਾ।
ਹਾਂਜੀ।
ਠੀਕ ਹੈ, ਉਹਨਾਂ ਤੋਂ ਬਾਅਦ ਸਾਡੇ ਵੱਡੇ ਫਾਦਰ ਸਾਹਿਬ ਜਥੇਦਾਰ ਸਤਨਾਮ ਸਿੰਘ ਜੀ ਮਨਾਵਾ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਨੇ।
ਹਾਂਜੀ।
ਹਰ ਪੰਥਕ ਮੁੱਦੇ ਤੇ ਉਹ ਅਗਾਂਹ ਹੋ ਕੇ ਜਿਹੜੀ ਆ ਪੰਥ ਦੀ ਅਗਵਾਈ ਵੀ ਕਰ ਰਹੇ ਨੇ। ਉਹ ਇਹ
ਅ, ਸਰਪੰਚ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹ ਨਸ਼ਿਆਂ ਨੂੰ ਖਤਮ ਕਰਨ ਦੇ, ਜੜੋਂ ਖਤਮ ਕਰਨ ਦੇ ਜਿਹੜਾ ਲੋਕਾਂ ਨਾਲ ਵਾਅਦਾ ਕਰਕੇ ਜਿਹੜੀ ਸੱਤਾ ਦੇ ਵਿੱਚ ਆਈ ਸੀ, ਤੁਹਾਨੂੰ ਨਹੀਂ ਲੱਗਦਾ ਕਿ ਇਹ ਤਿੰਨ ਸਾਲ ਜਿਹੜੇ ਅ, ਸਰਕਾਰ ਨੇ ਗਵਾਲੇ ਆ, ਜਿਹਦੇ ਨਾਲ ਕਈ ਮੌਤਾਂ ਜਿਹੜੀਆਂ, ਕਈ ਲੋਕ ਬੱਚੇ ਜਿਹੜੇ ਆ ਉਹ ਅ- ਅਜਾਈਂ ਮੌਤ ਜਿਹੜੀ ਉਹ ਆਪ- ਆਪਣਾ ਮੌਤ ਦੇ ਮੂੰਹ 'ਚ ਜਾ ਪਏ ਨੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਕਦਮ ਪਹਿਲਾਂ ਚੁੱਕਣਾ ਚਾਹੀਦਾ ਸੀ? ਸਰਕਾਰ ਨੇ ਤਿੰਨ ਸਾਲ ਜਿਹੜਾ ਸਮਾਂ ਗਵਾਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪੱਤਰਕਾਰ ਸਾਹਿਬ, ਮੈਂ ਕਹਿਣਾ ਚਾਹੂੰਗਾ ਵੀ ਦੇਰ ਆਏ ਦਰੁਸਤ ਆਏ। ਹਾਲੇ ਵੀ ਜੇ ਆਪਾਂ ਜਿਹੜੀ ਸੀਐਮ ਮਾਨ ਨੇ ਜਿਹੜੀ ਜੰਗ ਨਸ਼ਿਆਂ ਵਿਰੁੱਧ ਜਿਹੜੀ ਛੇੜੀ ਹੈ, ਮੈਂ ਕਹਿੰਦਾ ਵੀ ਹਾਲੇ ਵੀ ਜੇ ਆਪਾਂ ਅੱਜ ਤੋਂ ਹੀ ਇਹ ਕੰਮ ਸ਼ੁਰੂ ਕਰ ਦਈਏ, ਹਾਲੇ ਵੀ ਆਪਾਂ ਕਈਆਂ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਬਚਾ ਸਕਦੇ ਹਾਂ, ਕਈਆਂ ਬੱਚਿਆਂ ਨੂੰ ਇਸ ਦਲਦਲ ਵਿੱਚ ਫਸਣ ਤੋਂ ਬਚਾ ਸਕਦੇ ਹਾਂ, ਜਾਂ ਜਿਹੜੇ ਬੱਚੇ ਇਸ ਨਸ਼ਿਆਂ ਦੀ ਦਲਦਲ ਵਿੱਚ ਫਸੇ ਨੇ ਉਹਨਾਂ ਨੂੰ ਕੱਢ ਸਕਦੇ ਹਾਂ। ਮੈਨੂੰ ਲੱਗਦਾ ਹੈ ਕਿ ਜਦੋਂ ਵੀ ਇਸ ਦੇ ਖਿਲਾਫ ਆਪਾਂ ਆਵਾਜ਼ ਵੇੜ ਦਿੱਤੀ ਆ, ਉਸੇ ਦਿਨ ਤੋਂ ਹੀ ਆਪਾਂ ਨੂੰ ਚਾਹੀਦਾ ਵੀ ਇਹਦੇ ਵਿਰੁੱਧ ਇੱਕ ਜੰਗ ਦਾ ਬਿਗਲ ਵਜਾ ਦਈਏ। ਚਲੋ ਠੀਕ ਆ ਤੁਹਾਡੀ ਗੱਲ ਕਿ ਜਿਹੜਾ ਥੋੜਾ ਬਹੁਤਾ ਕੋਈ ਨਸ਼ ਇਹਦੇ ਡਿਲੇ ਹੋਇਆ ਹੈ, ਚਲੋ ਉਹ ਤਾਂ ਤੁਹਾਡੀ ਗੱਲ ਜਿਹੜੀ ਆ ਮੰਨਣਯੋਗ ਆ, ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਦੇਰ ਆਏ ਦਰੁਸਤ ਆਏ।
ਇੱਕ ਲੋਕਾਂ ਦੇ ਵਿੱਚ ਨਾ ਅਜੇ ਵੀ ਸਰਪੰਚ ਸਾਹਿਬ ਅ, ਇਸ ਗੱਲ ਦਾ ਬੜਾ ਸ਼ੱਕ ਆ, ਵਹਿਮ ਹੈ ਲੋਕਾਂ ਨੂੰ ਕਿ ਕੀ ਇਹ ਸਰਕਾਰ ਇੱਕ ਪ੍ਰੋਪਗੈਂਡਾ ਕਰ ਰਹੀ ਹੈ ਜਾਂ ਸਿਰਫ ਇੱਕ ਆਪਣੀ ਸ਼ੋਹਰਤ ਪ੍ਰਸਿੱਧੀ ਹਾਸਲ ਕਰਨ ਵਾਸਤੇ ਕੁਝ ਕਰ ਰਹੀ ਆ, ਕਿ ਜਾਂ ਇਹ ਲਗਾਤਾਰ ਨਿਰੰਤਰ ਅ, ਲੜੀ ਦੇ ਵਿੱਚ ਇਹ ਕੰਮ- ਸਾਰਾ ਕੰਮ ਚੱਲੂਗਾ ਨਸ਼ੇ ਨੂੰ ਜੜੋਂ ਖਤਮ ਕਰਨ ਦਾ?
ਵੀ ਵੇਖੋ ਪੱਤਰਕਾਰ ਸਾਹਿਬ, ਇਹ ਜਿਹੜਾ ਕੋਈ ਪ੍ਰੋਪੋਗੰਡਾ ਨਹੀਂ ਹੈ। ਸਰਕਾਰ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਸੀਰੀਅਸ ਹੈ। ਸਾਡੇ ਹਲਕੇ ਵਿੱਚ ਵੀ ਜੇ ਮੈਂ ਗੱਲ ਕਰਾਂ ਤੇ ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਨ ਨੇ ਬਕਾਇਦਾ ਸਾਰੇ ਐਸਐਚਓ ਨੂੰ, ਡੀਐਸਪੀ ਨੂੰ ਬੁਲਾ ਕੇ ਬਕਾਇਦਾ ਐਸਐਸਪੀ ਸਾਹਿਬ ਨਾਲ ਵੀ ਮੀਟਿੰਗ ਕਰਕੇ ਕਿ ਕੋਈ ਵੀ ਬੰਦਾ ਕੋਈ ਵੀ ਬੰਦਾ ਜੇਕਰ ਨਸ਼ੇ ਦਾ ਕਾਰੋਬਾਰ ਕੋਈ ਕਰਦਾ, ਕੋਈ ਨਸ਼ਾ ਵੇਚਦਾ, ਉਹਨੂੰ ਬਕਾਇਦਾ ਫੜ ਕੇ ਉਹਦੇ ਖਿਲਾਫ ਪਰਚਾ ਦਿੱਤਾ ਜਾਵੇ, ਬਕਾਇਦਾ ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਵੀ ਚਲਾਏ ਜਾਣ। ਮੈਂ ਸਮਝਦਾ ਕਿ ਸਰਕਾਰ ਇਸ ਦੇ ਪ੍ਰਤੀ ਬਹੁਤ ਜ਼ਿਆਦਾ ਸੀਰੀਅਸ ਹੈ। ਇਹ ਕੋਈ ਪ੍ਰੋਪੋਗੰਡਾ ਨਹੀਂ। ਠੀਕ ਹੈ, ਵਿਰੋਧੀਆਂ ਦਾ ਕੰਮ ਹੁੰਦਾ ਹੈ ਕਿ ਉਹਨਾਂ ਕਹਿਣਾ ਕਿ ਹਾਂ ਇਹ ਕੋਈ ਇਦਾਂ ਦਾ ਪ੍ਰੋਪੋਗੰਡਾ, ਪਰ ਮੈਨੂੰ ਲੱਗਦਾ ਕਿ ਸੀਐਮ ਮਾਨ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਹੋ ਚੁੱਕੇ ਨੇ ਨਸ਼ੇ ਦੇ ਮੁੱਦੇ ਤੇ। ਤੁਸੀਂ ਵੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਸਾਡੀ ਗ੍ਰਾਮ ਪੰਚਾਇਤ ਨੇ ਮਤਾ ਪਾਇਆ ਨਸ਼ੇ ਦੇ ਵਿਰੁੱਧ, ਤੁਸੀਂ ਵੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੇ ਜਿਹੜੇ ਆ ਬਹੁਤ ਵਧੀਆ ਰਿਜ਼ਲਟ ਨਿਕਲਣਗੇ।
ਇਸ ਤੋਂ ਇਲਾਵਾ ਆਪਾਂ ਅ, ਅ, ਬੱਚਿਆਂ ਨੂੰ, ਨੌਜਵਾਨ ਮੁੰਡਿਆਂ ਨੂੰ ਨਸ਼ੇ ਤੋਂ ਬਚਾਉਣ ਵਾਸਤੇ ਤੁਹਾਡਾ ਕੀ ਵਿਚਾਰ ਹੈ? ਕਿਉਂਕਿ ਤੁਸੀਂ ਇੱਕ ਐਡਵੋਕੇਟ ਵੀ ਹੋ, ਵਕੀਲ ਹੋ, ਤੁਸੀਂ ਲੋਕਾਂ ਨੂੰ ਸੇਧ ਦਿੰਦੇ ਹੋ। ਤੁਹਾਡਾ ਇਸ ਬਾਰੇ ਕੀ ਸੁਝਾਅ ਨੇ ਕਿ ਆਪਾਂ ਕੀ ਕਰ ਸਕਦੇ ਹਾਂ ਬੱਚਿਆਂ ਨੂੰ ਨਸ਼ੇ ਵੱਲੋਂ ਅ, ਜਿਹੜਾ ਕਿ ਉਹਨਾਂ ਦਾ ਮੁਹਾਨ ਆ ਉਧਰੋਂ ਤੋੜਨ ਵਾਸਤੇ, ਆਪਾਂ ਉਹਨਾਂ ਵਾਸਤੇ ਬੱਚਿਆਂ ਨੂੰ ਕੀ ਪ੍ਰੇਰਨਾ ਹੋਰ ਦੇ ਸਕਦੇ ਹਾਂ?
ਵੇਖੋ ਪੱਤਰਕਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਸਕੂਲ ਟਾਈਮ ਤੋਂ ਹੀ ਸਕੂਲ ਟਾਈਮ ਤੋਂ ਹੀ ਨਸ਼ਿਆਂ ਦੇ ਖਿਲਾਫ ਅਵੇਅਰ ਕਰਨਾ ਚਾਹੀਦਾ। ਮੈਂ ਤਾਂ ਸੀਐਮ ਮਾਨ ਸਾਹਿਬ ਨੂੰ ਇੱਕ ਹੋਰ ਰਿਕੁਐਸਟ ਕਰੂੰਗਾ ਕਿ ਨਸ਼ਿਆਂ ਦੇ ਖਿਲਾਫ ਇੱਕ ਪ੍ਰੋਪਰ ਇੱਕ ਬਕਾਇਦਾ ਇੱਕ ਸਬਜੈਕਟ ਹੋਣਾ ਚਾਹੀਦਾ। ਸਕੂਲਾਂ ਦੇ ਵਿੱਚ ਹੀ ਬੱਚਿਆਂ ਨੂੰ ਇਹ ਗਾਈਡ ਕੀਤਾ ਜਾਵੇ, ਇਹ ਐਜੂਕੇਟ ਕੀਤਾ ਜਾਵੇ ਕਿ ਇਹ ਜਿਹੜੇ ਨਸ਼ੇ ਨੇ, ਇਹ ਜਿਹੜੀ ਆ ਬੜੀ ਬੁਰੀ ਅਲਾਮਤ ਨੇ, ਠੀਕ ਹੈ। ਜੇ ਆਪਾਂ ਇਹਨਾਂ ਦਾ ਸੇਵਨ ਕਰਾਂਗੇ, ਆਪਾਂ ਆਪਣਾ ਜਿਹੜਾ ਜੀਵਨ ਆ ਉਹ ਤਾਂ ਬਰਬਾਦ ਕਰਾਂਗੇ, ਆਪਾਂ ਜ਼ਿੰਦਗੀ ਬਰਬਾਦ ਕਰਾਂਗੇ, ਬਕਾਇਦਾ ਆਪਾਂ ਆਪਣਾ ਪਰਿਵਾਰ ਸਾਰਾ ਖਾਨਦਾਨ ਹੀ ਬਰਬਾਦ ਕਰ ਲਵਾਂਗੇ।
ਤੁਹਾਨੂੰ ਨਹੀਂ ਲੱਗਦਾ ਕਿ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਮੰਨ ਲਓ ਕਿ ਪੰਜ ਪਿੰਡ ਦੇ ਵਿੱਚ ਇੱਕ ਸਟੇਡੀਅਮ ਇੱਕ ਜਗ੍ਹਾ ਬਣ ਜੇ, ਉੱਥੇ ਬੱਚਿਆਂ ਨੂੰ ਅ, ਸਰਕਾਰ ਜਿਹੜੀ ਉਹ ਖੇਡਾਂ ਦਾ ਸਮਾਨ ਮੁਹੱਈਆ ਕਰਾਵੇ, ਉਹਦੇ ਨਾਲ ਬੱਚੇ ਆਪਣਾ ਜਿਹੜਾ ਸਰੀਰ ਵੱਲ ਆਪਣੀ ਸਿਹਤ ਬਣਾਉਣ ਤੇ ਇਸ ਪਾਸੇ ਵੱਲ ਆਉਣ ਹੀ ਨਾ, ਉਹਨਾਂ ਦਾ ਧਿਆਨ ਹੀ ਨਾ ਇੱਧਰ ਜਾਵੇ, ਇਹ ਵੀ ਯਤਨ ਸਰਕਾਰ ਨੂੰ ਕਰਨੇ ਚਾਹੀਦੇ, ਤੁਹਾਨੂੰ ਨਹੀਂ ਲੱਗਦਾ ਇਸ?
ਬਕਾਇਦਾ ਬਿਲਕੁਲ ਪੱਤਰਕਾਰ ਸਾਹਿਬ ਤੁਹਾਡੀ ਗੱਲ ਠੀਕ ਹੈ। ਮੇਰੇ ਕਹਿਣ ਦਾ ਭਾਵ ਇਹ ਕਿ ਸਕੂਲ ਤੋਂ ਜਦੋਂ ਅਸੀਂ ਵਧੀਆ ਐਜੂਕੇਟ ਨਸ਼ਿਆਂ ਦੇ ਵਿਰੁੱਧ ਲੈ ਕੇ ਬਾਅਦ ਵਿੱਚ ਇਹ ਜਿਹੜਾ ਹੈ ਖੇਡਾਂ ਵੱਲ ਜਾਂ ਖੇਡਾਂ ਦੇ ਵਿੱਚ ਇਹਨਾਂ ਦੀ ਵੱਧ ਤੋਂ ਵੱਧ ਰੁਚੀ ਪੈਦਾ ਕਰਨੀ ਚਾਹੀਦੀ ਹੈ। ਸਕੂਲ ਤੋਂ ਹੀ ਬਕਾਇਦਾ ਜਿਹੜਾ ਐਮਐਲਏ ਸਾਹਿਬ ਨੂੰ ਜਾਂ ਪਿੰਡਾਂ ਦੇ ਸਰਪੰਚਾਂ ਨੂੰ ਬਕਾਇਦਾ ਖੇਡ ਦੇ ਮੈਦਾਨ ਬਣਾਉਣੇ ਚਾਹੀਦੇ ਆ, ਪ੍ਰੋਪਰ ਜਿਹੜੇ ਆ ਜਿੰਮ ਲਿਆ ਕੇ ਦਿੱਤੇ ਜਾਣੇ ਚਾਹੀਦੇ ਆ, ਜਿਹੜਾ ਕਿ ਬੱਚਿਆਂ ਦਾ ਧਿਆਨ ਜਿਹੜਾ ਹੈ ਮਾਈਂਡ ਡਾਈਵਰਟ ਨਾ ਹੋਵੇ, ਉਹਨਾਂ ਦਾ ਧਿਆਨ ਜਿਹੜਾ ਹੈ ਆਪਣੇ ਸਰੀਰ ਵੱਲ ਰਵੇ ਕਿ ਅਸੀਂ ਤੰਦਰੁਸਤ ਕਿਵੇਂ ਰਹਿਣਾ ਹੈ, ਠੀਕ ਆ। ਆਪਣਾ ਖੇਡਾਂ ਦੀ ਜਿਹੜੇ ਖੇਡਾਂ ਦੇ ਵਿੱਚ ਵੀ ਮੱਲਾਂ ਮਾਰਨ ਕਿ ਕੋਈ ਸੋਨੇ ਦਾ ਤਗਮਾ ਜਿੱਤੇ, ਮੰਨ ਲਓ ਇੱਕ ਬੰਦਾ ਜਿੱਤਦਾ ਪੂਰੇ ਹਲਕੇ ਦੇ ਵਿੱਚ ਤੇ ਬਾਕੀਆਂ ਨੂੰ ਵੀ ਉਹ ਪ੍ਰੇਰਨਾ ਮਿਲੇ ਵੀ ਅਸੀਂ ਵੀ ਜਿੱਤਣਾ, ਠੀਕ ਆ। ਉਹ ਬਕਾਇਦਾ ਖੇਡਾਂ ਵੱਲ ਧਿਆਨ ਹੋਊਗਾ ਤੇ ਉਹ ਨਸ਼ਿਆਂ ਵੱਲ ਕਦੇ ਵੀ ਉਹਨਾਂ ਦਾ ਧਿਆਨ ਜਾਊਗਾ ਹੀ ਨਹੀਂ।
ਬਿਲਕੁਲ ਬਿਲਕੁਲ, ਜੇਕਰ ਉਹ ਬੱਚਾ ਖੇਡਾਂ ਦੇ ਵਿੱਚ ਨੌਜਵਾਨ ਮੁੰਡੇ ਪੈਣਗੇ ਤੇ ਉਹ ਨਸ਼ਿਆਂ ਵੱਲ ਧਿਆਨ ਕਰਨਗੇ ਹੀ ਨਹੀਂ।
ਬਿਲਕੁਲ।
ਉਹ ਇਹ- ਉਹਨਾਂ ਇੰਨਾ ਰੁੱਝੇ ਰਹਿਣਗੇ ਉਹ।
ਬਿਲਕੁਲ।
ਤੇ ਅ, ਤੁਸੀਂ ਹੋਰਨਾਂ ਸਰਪੰਚਾਂ ਨੂੰ ਵੀ ਨਾਲ ਅ, ਕ- ਪ੍ਰੇਰਿਤ ਕਰ ਰਹੇ ਜੇ, ਨਾਲ ਤੁਸੀਂ ਸੰਪਰਕ ਕੀਤਾ ਹੋਇਆ ਕਿ ਆਪਾਂ ਇਸ ਤਰ੍ਹਾਂ ਜਿਹੜੀ ਮੁਹਿੰਮ ਅਸੀਂ ਛੇੜੀ ਆ, ਤੁਸੀਂ ਵੀ ਆਪਣੇ ਪਿੰਡ ਵਿੱਚ ਮੁਹਿੰਮ ਛੇੜੋ?
ਬਿਲਕੁਲ ਜੀ, ਬਕਾਇਦਾ ਅ, ਸਾਡੇ ਹਲਕੇ ਦੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਨੇ ਬਕਾਇਦਾ ਜਿੰਨੇ ਵੀ ਉਹਨਾਂ ਦੇ ਅ, ਸਰਪੰਚ ਬਣੇ ਨੇ, ਬਕਾਇਦਾ ਉਹਨਾਂ ਸਾਰਿਆਂ ਨਾਲ ਵੀ ਉਹਨਾਂ ਮੀਟਿੰਗਾਂ ਕੀਤੀਆਂ ਤੇ ਮੈਂ ਵੀ ਆਪਣੇ ਲੈਵਲ ਤੇ ਮੈਂ ਵੀ ਆਪਣੇ ਲੈਵਲ ਤੇ ਜਿੰਨੇ ਵੀ ਸਾਡੇ ਸਰਪੰਚ ਸਾਥੀ ਨੇ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਵੀ ਜਿਵੇਂ ਸਾਡੀ ਗ੍ਰਾਮ ਪੰਚਾਇਤ ਨੇ ਨਸ਼ਿਆਂ ਦੇ ਵਿਰੁੱਧ ਮਤਾ ਪਾਇਆ ਕਿ ਸਾਡੇ ਪੰਚਾਇਤ ਦੇ ਵਿੱਚੋਂ ਕੋਈ ਵੀ ਬੰਦਾ ਉਹਨਾਂ ਦੀ ਜ਼ਮਾਨਤ ਨਹੀਂ ਦਊਗਾ, ਕੋਈ ਬੰਦਾ ਉਹਨਾਂ ਦੇ ਪਿੱਛੇ ਥਾਣੇ ਨਹੀਂ ਜਾਊਗਾ, ਠੀਕ ਹੈ, ਕੋਈ ਬੰਦਾ ਜਿਹੜਾ ਹੈਗਾ ਹੈ ਉਹਨਾਂ ਦੇ ਪਿੱਛੇ ਮਤਲਬ ਕਿ ਕਿਤੇ ਵੀ ਨਹੀਂ ਜਾਊਗਾ, ਮਤਲਬ ਕਿ ਜੋ ਵੀ ਉਹਨਾਂ ਕੀਤਾ ਉਹ ਆਪਦੇ ਕੀਤੇ ਦਾ ਫਲ ਆਪ ਭੁਗਤਣਗੇ। ਮੈਂ ਬਾਕੀ ਸਰਪੰਚਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਆਪਣੇ ਪਿੰਡਾਂ ਵਿੱਚ ਜੀ ਆਪਣੇ ਪਿੰਡਾਂ ਵਿੱਚ ਵੀ ਤੁਸੀਂ ਨਸ਼ਿਆਂ ਦੇ ਖਿਲਾਫ ਮਤਾ ਪਾਓ ਤਾਂ ਕਿ ਇਹੋ ਜਿਹਾ ਜਿਹੜਾ ਕੋਹੜ ਆ ਆਪਾਂ ਇਹਨੂੰ ਜੜ੍ਹ ਤੋਂ ਵੱਢ ਸਕੀਏ। ਇਹ ਸਰਪੰਚਾਂ ਨੂੰ ਅੱਗੇ ਆਉਣਾ ਹੀ ਪਊਗਾ, ਲੋਕਾਂ ਨੂੰ ਅੱਗੇ ਆਉਣਾ ਪਊਗਾ, ਲੋਕਾਂ ਨੂੰ ਸਰਪੰਚਾਂ ਦਾ ਸਾਥ ਦੇਣਾ ਹੀ ਪਊਗਾ ਤਾਂ ਜੋ ਇਹ ਜਿਹੜੀ ਅਲਾਮਤ ਆ ਆਪਾਂ ਇਹਨੂੰ ਪੰਜਾਬ ਦੇ ਵਿੱਚੋਂ ਕੱਢ ਸਕੀਏ।
ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਨੂੰ ਇਸ ਗੱਲ ਲਈ ਸ਼ੁਭ ਕਾਮਨਾਵਾਂ ਕਾਮਨਾਵਾਂ ਭੇਟ ਕਰਦੇ ਹਾਂ ਕਿ ਤੁਸੀਂ ਐਡਾ ਵਧੀਆ ਕਦਮ ਚੁੱਕਿਆ ਆ ਤੇ ਇਹ ਸ- ਆਸ ਕਰਦੇ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਹਾਡੇ ਜਿਹੜਾ ਮਿਸ਼ਨ ਨੂੰ ਜਿਹੜੀ ਕਾਮਯਾਬੀ ਮਿਲੇ।
ਧੰਨਵਾਦ, ਧੰਨਵਾਦ ਪੱਤਰਕਾਰ ਸਾਹਿਬ, ਤੁਸੀਂ ਵੀ ਵਧਾਈ ਦੇ ਪਾਤਰ ਜੇ, ਜੋ ਕਿ ਇਹੋ ਜਿਹੀਆਂ ਪੰਚਾਇਤਾਂ ਜਿਹੜੀਆਂ ਹੈ, ਨਸ਼ੇ ਦੇ ਵਿਰੁੱਧ ਜਿਹਨਾਂ ਮਤਾ ਪਾਇਆ, ਤੁਸੀਂ ਵੀ ਪੱਤਰਕਾਰ ਭਾਈਚਾਰਾ ਵੀ ਸਾਡਾ ਵਧਾਈ ਦਾ ਪਾਤਰ ਹੈ ਕਿ ਉਹ ਜਿਹੜੀ ਸਾਡੀ ਇਹ ਗੱਲ ਆ ਉਹਨੂੰ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹ ਜਿਹੜੀ ਸਾਡੀ ਆਵਾਜ਼ ਲੈ ਕੇ ਜਾ ਰਹੇ ਆ, ਜਿਸ ਨਾਲ ਬਾਕੀ ਲੋਕ ਵੀ ਪ੍ਰੇਰਿਤ ਹੋਣਗੇ। ਮੈਨੂੰ ਲੱਗਦਾ ਹੈ ਕਿ ਸਾਨੂੰ ਤੁਹਾਡਾ ਵੀ ਬਹੁਤ ਧੰਨਵਾਦ ਕਰਨਾ ਚਾਹੀਦਾ ਕਿ ਜੋ ਤੁਸੀਂ ਇਹੋ ਜਿਹਾ ਉਪਰਾਲਾ ਕਰ ਰਹੇ ਜੀ। ਧੰਨਵਾਦ ਜੀ।
ਧੰਨਵਾਦ ਸਰਪੰਚ ਸਾਹਿਬ। ਸੋ ਇਹ ਸਨ ਪਿੰਡ ਮਨਾਵਾਂ ਦੇ ਸਰਪੰਚ ਅ, ਐਡਵੋਕੇਟ ਸੁਰਿੰਦਰਪਾਲ ਸਿੰਘ ਸੁਰਿੰਦਰਪਾਲ ਸਿੰਘ ਮਨਾਵਾਂ ਤੇ ਉਹਨਾਂ ਦੀ ਸਮੁੱਚੀ ਪੰਤ- ਪੰਚਾਇਤ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਮਤਾ ਪਾਸ ਕਰਕੇ ਇੱਕ ਵਿਲੱਖਣ ਮਿਸਾਲ ਕਾਇਮ ਕੀਤੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਅ, ਇਹਨਾਂ ਦੇ ਮਿਸ਼ਨ ਨੂੰ ਕਿੰਨੀ ਕੁ ਸਫਲਤਾ ਮਿਲਦੀ ਹੈ, ਕਿਉਂਕਿ ਨਸ਼ੇ ਦੀ ਰੋਕਥਾਮ ਜੇਕਰ ਪੰਜਾਬ ਸਰਕਾਰ ਕਰੇਗੀ ਤਾਂ ਹੀ ਉਹ ਆਉਂਦੀਆਂ ਵਿਧਾਨ ਸਭਾ ਦੇ ਵਿੱਚ ਕੁਝ ਮਾਰਕਾ ਮਾਰ ਸਕੇਗੀ।